ਮੈਂ ਭਾਰਤੀ ਫੌਜ ਅੰਦਰ RTJCO as a religious teacher ਨਾਇਬ ਸੂਬੇਦਾਰ ਦਾ ਰੈਂਕ ਲੈ ਕੇ ਮੈਂ ਭਰਤੀ ਹੋਇਆ ਜੀ। ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ ਤੋਂ ਪਹਿਲੇ ਨੰਬਰ ਤੇ ਗੋਲਡ ਮੈਡਲਿਸਟ ਲੈ ਕੇ ਮੈਂ ਆਪਣੇ ਪਿੰਡ ਪਹੁੰਚਿਆ ਜੀ। ਮੈਂ ਇਹੀ ਕਹਾਂਗਾ ਜੀ, ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ, ਕੁਝ ਬਣਨਾ ਹੈ ਅਸੀਂ।
ਨਾਂ ਹੈ, ਕਿਹੜਾ ਪਿੰਡ ਤੇ ਕਿਹੜੇ ਰੈਂਕ 'ਚ ਅੱਜ ਤੁਸੀਂ ਭਰਤੀ ਹੋ ਕੇ ਆਏ ਹੋ?
ਮੇਰਾ ਨਾਮ ਜੀ ਜਸਕੰਦਰ ਸਿੰਘ, ਪਿੰਡ ਪੰਜਗਰਾਈਆਂ ਨਿੱਝਰਾਂ। ਮੈਂ ਭਾਰਤੀ ਫੌਜ ਅੰਦਰ RTJCO as a religious teacher ਨਾਇਬ ਸੂਬੇਦਾਰ ਦਾ ਰੈਂਕ ਲੈ ਕੇ ਮੈਂ ਭਰਤੀ ਹੋਇਆ ਜੀ ਤੇ ਅੱਜ ਮੈਂ ਆਪਣੀ ਟ੍ਰੇਨਿੰਗ ਕੋਰਸ ਪੂਰਾ ਕਰਕੇ ਔਰ ਸਾਰੇ ਕੋਰਸ ਤੋਂ ਪਹਿਲੇ ਨੰਬਰ ਤੇ ਗੋਲਡ ਮੈਡਲਿਸਟ ਲੈ ਕੇ ਮੈਂ ਆਪਣੇ ਪਿੰਡ ਪਹੁੰਚਿਆ ਜੀ।
ਕਿੰਨਾ ਕੁ ਮਾਣ ਉਹ ਮਿਲਣ ਡਿਆ ਵੀ ਜੇ ਪਿੰਡ ਵਾਲਿਆਂ ਨੂੰ ਸਵਾਗਤ ਕੀਤਾ ਗਿਆ?
ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਆਪਣੇ ਪਰਿਵਾਰਾਂ ਨੂੰ ਦੁਬਾਰਾ ਮਿਲਿਆ ਇਹ 5-7 ਮਹੀਨੇ ਬਾਅਦ, ਤੇ ਇੰਨਾ ਟਾਈਮ ਕਦੇ ਰਹੇ ਨਹੀਂ ਸੀ ਘਰ ਤੋਂ ਬਾਹਰ ਵੀ। ਬਾਕੀ ਇੰਨੇ ਟਾਈਮ 'ਚ ਬਹੁਤ ਕੁਝ ਸਿੱਖਿਆ ਹੈ ਆਪਣਾ। ਚਲੋ, ਆਪਣੇ ਸਾਕ ਸੰਬੰਧੀ ਸਭ ਨੇ ਬੜਾ ਸਤਿਕਾਰ ਕੀਤਾ ਜੀ, ਬਹੁਤ ਵਧੀਆ ਲੱਗ ਰਿਹਾ।
ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆ, ਉਹ ਵੱਡੇ ਪੱਧਰ ਤੇ ਨਸ਼ਿਆਂ ਦੀ ਦਲਦਲ 'ਚ ਫਸਦੇ ਜਾਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਾਂਗਾ ਜੀ, ਆਪਣਾ ਤੁਸੀਂ ਮੋਟਿਵ ਰੱਖੋ ਕੋਈ ਜ਼ਿੰਦਗੀ ਦਾ, ਕੁਝ ਬਣਨਾ ਹੈ ਅਸੀਂ। ਬੇਰੁਜ਼ਗਾਰੀ ਬਹੁਤ ਹੈ ਆਪਣੇ ਇੱਥੇ, ਪਰ ਮਿਹਨਤ ਕਰਨ ਦੇ ਨਾਲ ਨੌਕਰੀ ਮਿਲਦੀ, ਏਡੀ ਗੱਲ ਵੀ ਨਹੀਂ ਨੌਕਰੀ ਮਿਲਦੀ ਨਹੀਂ ਹੈ। ਬਾਕੀ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਹੈ, ਗੁਰੂ ਸਾਹਿਬ ਤੇ ਭਰੋਸਾ ਰੱਖਣਾ ਹੈ। ਗੁਰੂ ਸਾਹਿਬ ਤੇ ਭਰੋਸਾ ਰੱਖਿਆ ਹੀ ਸਾਰੇ ਕਾਰਜ ਹੁੰਦੇ ਆ ਜੀ।
ਪਰ ਵੇਖਿਆ ਕਿ ਜ਼ਿਆਦਾਤਰ ਜਿਹੜੇ ਨੌਜਵਾਨ ਆ ਬਾਹਰ ਦੂਸਰੇ ਕੰਮਾਂ ਨੂੰ ਜ਼ਿਆਦਾ ਪਹਿਲ ਦਿੰਦੇ ਆ, ਗੁਰਬਾਣੀ ਤੋਂ ਦੂਰ ਰਹਿੰਦੇ ਨੇ। ਤੁਸੀਂ ਗੁਰਬਾਣੀ ਦੇ ਵਿੱਚ ਪਰਪੱਕ ਰਹਿ ਕੇ ਜਿਹੜੀ ਇਹ ਸਫਲਤਾ ਹਾਸਲ ਕੀਤੀ ਆ।
ਹਾਂਜੀ ਹਾਂਜੀ, ਮੈਂ ਜੀ ਗੁਰਬਾਣੀ, ਬਾਬਾ ਜੀ ਮੇਰੇ ਨਾਲ ਖੜੇ ਨੇ, ਇਹਨਾਂ ਦੇ ਚਰਨ ਸ਼ਰਨ 'ਚ ਆਏ ਹਾਂ ਜੀ 2010 ਤੋਂ। ਅੱਜ 14-15 ਸਾਲ ਹੋ ਗਏ ਇਹਨਾਂ ਦੇ ਕੋਲ ਹੀ ਪਲੇ, ਇਹਨਾਂ ਨੇ ਸਾਰਾ ਸਿਖਾਇਆ ਜੀ ਤੇ ਨਾਲ ਪੜ੍ਹਾਈ ਕੀਤੀ ਆਪਣੀ, ਤੇ ਮਹਾਰਾਜ ਜੀ ਨੇ ਕਿਰਪਾ ਕਰਕੇ ਸਫਲਤਾ ਬਖਸ਼ੀ ਹੈ ਜੀ।
ਅੱਜ ਵੱਡਾ ਮਾਨ ਸਨਮਾਨ ਮਿਲਣ ਡਿਆ ਜੀ।
ਬਹੁਤ ਵਧੀਆ ਲੱਗ ਰਿਹਾ ਜੀ।
ਕਹਿਣਾ ਚਾਹੁੰਦੇ ਹੋ, ਅੱਜ ਬੜਾ ਮਾਨ ਸਨਮਾਨ ਮਿਲਣ ਡਿਆ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਪੰਜਗਰਾਈਆਂ। ਇਹ ਸਾਡਾ ਬੱਚਾ ਤੇ ਇਹਨੇ ਬੜੀ ਤਰੱਕੀ ਕੀਤੀ ਹੈ। ਮਹਾਰਾਜ ਨੇ ਇਹਨੂੰ ਕਿਰਤ ਤੇ ਕਿਰਪਾ ਕੀਤੀ ਹੈ। ਪਹਿਲੋਂ ਛੋਟਾ ਹੁੰਦਾ ਸੀ, ਸਾਡੇ ਕੋਲ ਰਿਹਾ, ਬਾਣੀ ਸਿੱਖੀ ਇਹਨੇ। ਬਾਣੀ ਸਿੱਖ ਕੇ ਗੁਰੂ ਨਾਲ ਐਸਾ ਜੁੜਿਆ ਵੀ ਆਪਾਂ ਨੂੰ ਪਤਾ ਹੀ ਹੈ, ਪਿੰਡ ਦੇ ਇਲਾਕੇ ਚਾਕੇ 'ਚ ਵੀ, ਆਪਣੇ ਇਲਾਕੇ 'ਚ ਵੀ, ਸਾਰੇ 'ਚ ਕਥਾ ਕਰਨ ਵੀ ਜਾਂਦਾ ਜਾਂਦਾ ਰਿਹਾ ਤੇ ਉਹ ਤੋਂ ਬਾਅਦ ਇਹਨੇ ਪੜ੍ਹਾਈ ਐਮਏ ਕਰਕੇ, ਜਿਹੜੀ ਧਾਰਮਿਕ ਪੜ੍ਹਾਈ ਦੀ ਐਮਏ ਕਰਕੇ, ਗਿਆਨੀ ਕਰਕੇ, ਤੇ ਇਹ ਅੱਜ ਇਹ ਭਰਤੀ ਹੋ ਕੇ ਆਇਆ ਸੂਬੇਦਾਰ। ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੇ ਇਹ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ, ਇਸੇ ਤਰ੍ਹਾਂ ਇਹ ਤਰੱਕੀਆਂ ਕਰੇ ਤੇ ਇਹੋ ਹੀ ਸਾਡੀ ਅਰਦਾਸ ਹੈ। ਤੇ ਹੋਰ ਬੱਚਿਆਂ ਨੂੰ ਵੀ ਇਹੋ ਹੀ ਸਾਡੀ ਬੇਨਤੀ ਆ ਕਿ ਨਸ਼ਿਆਂ ਤੋਂ ਛੱਡ ਕੇ ਤੇ ਗੁਰੂ ਨਾਲ ਜੁੜੀਏ, ਬਾਣੀ ਨਾਲ ਜੁੜੀਏ। ਅੱਜ ਬਾਣੀ ਨਾਲ ਇਹ ਬੱਚਾ ਜੁੜਿਆ ਸੀ ਤੇ ਕਿੰਨੀ ਤਰੱਕੀ ਕੀਤੀ, ਕਿੰਨਾ ਮਾਣ ਮਹਿਸੂਸ ਕੀਤਾ, ਸਾਡੇ ਪਿੰਡ ਦਾ ਵੀ ਨਾਂ ਰੋਸ਼ਨ ਕੀਤਾ, ਸਾਡਾ ਵੀ ਰੋਸ਼ਨ ਕੀਤਾ ਤੇ ਸਾਰੇ ਇਲਾਕੇ ਦਾ ਵੀ ਨਾਂ ਰੋਸ਼ਨ ਕੀਤਾ ਇਸ ਬੱਚੇ ਨੇ। ਤੇ ਇਹ ਬੜਾ ਸਾਨੂੰ ਵੱਡਾ ਇਹ ਜਿਹੜਾ ਖੁਸ਼ੀ ਆ, ਇਹਦੇ ਵਿੱਚ ਸਾਨੂੰ ਬੜਾ ਵੱਡਾ ਮਾਣ ਮਿਲ ਰਿਹਾ ਇਹਦੇ ਵਿੱਚ ਅੱਜ। ਤੇ ਬਾਕੀ ਬੱਚਿਆਂ ਨੂੰ ਵੀ ਇਹੋ ਬੇਨਤੀ ਆ ਕਿ ਬਾਣੀ ਨਾਲ ਜੁੜੀਏ, ਗੁਰੂ ਨਾਲ ਨਾ ਟੁੱਟੀਏ, ਗੁਰੂ ਨਾਲ ਜੁੜਿਆ ਹੀ ਇਹ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ। ਤੇ ਆਪਾਂ ਦੀ ਇਹੋ ਹੀ ਅਰਦਾਸ ਬੇਨਤੀ ਹੈ।
ਵੀਰ ਜੀ, ਕੀ ਨਾਂ ਆ, ਅੱਜ ਕਿੰਨਾ ਕੁ ਮਾਣ ਸਨਮਾਨ ਮਿਲਣ ਡਿਆ ਵਾ ਵੀ ਅੱਜ ਬੇਟਾ ਜਿਹੜਾ ਵਾ ਭਰਤੀ ਹੋ ਕੇ ਘਰ ਪਹੁੰਚਿਆ ਵਾ?
ਸਰਦਾਰ ਨਰਿੰਦਰ ਸਿੰਘ, ਪਿੰਡ ਪੰਜਗਰਾਈਆਂ ਨਿੱਝਰਾਂ। ਜਸਕੰਦਰ ਸਿੰਘ ਬੇਟਾ ਮੇਰਾ ਭਰਤੀ ਹੋਇਆ ਆਰਮੀ ਚ ਆਰਟੀਜੀਐਸਯੂ, ਤੇ ਬਹੁਤ ਇਹਨੇ ਮਿਹਨਤ ਵੀ ਕੀਤੀ ਆ ਤੇ ਫੇਰ ਇੱਥੋਂ ਤੱਕ ਪਹੁੰਚਿਆ। ਪੜ੍ਹਾਈ ਦਾ ਸਾਰਾ ਮੁੱਲ ਜੇ ਤੇ ਸਾਰੇ ਬੱਚੇ ਪੜ੍ਹਨ ਤੇ ਇਸ ਤਰ੍ਹਾਂ ਹੀ ਇਹਦੇ ਕੋਲ, ਸਿਕੰਦਰ ਕੋਲ ਕਿਤਾਬਾਂ ਸਾਰੀਆਂ ਹੈਗੀਆਂ, ਜੇ ਕੋਈ ਬੱਚਾ ਪੜ੍ਹਨਾ ਚਾਹੇ ਤਾਂ ਉਹ ਦੱਸਿਆ ਵੀ ਕਰੂ, ਸਾਰਾ ਕੁਝ ਪੜ੍ਹਾਇਆ ਵੀ ਕਰੂ। ਹੋਰ ਵੀ ਪਿੰਡ ਦੇ ਦਾ ਨੌਜਵਾਨ ਕੋਈ ਵੀ ਨੌਕਰੀ ਕਰਨ ਤੇ ਇਸ ਤਰ੍ਹਾਂ ਸਨਮਾਨਿਤ ਹੁੰਦੇ ਰਹਿਣ ਤੇ ਬਹੁਤ ਵਧੀਆ ਗੱਲ ਹੈ ਜੀ।
ਕਿੰਨਾ ਕੁ ਮਾਣ ਮਹਿਸੂਸ ਹੋਣ ਡਿਆ ਅੱਜ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਬਹੁਤ ਵਧੀਆ ਜੀ।